ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਦੇਖੋ, ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਇਸ ਤਰ੍ਹਾਂ ਲੱਗਦਾ ਉਲਟੀ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼। ਜਿਹੜਾ ਆਪਣਾ ਇਹ ਡਿਜ਼ਾਈਨ 8 ਸਲਾਈਆਂ 'ਚ ਇੱਥੋਂ ਤੱਕ ਕੰਪਲੀਟ ਹੋਇਆ, ਠੀਕ ਹੈ। 8 ਸਲਾਈਆਂ ਇੱਥੋਂ ਲੈ ਕੇ ਇੱਥੋਂ ਤੱਕ। ਜਿਹੜੀਆਂ ਇਹ ਗੈਪ ਵਾਲੀਆਂ ਸਲਾਈਆਂ, ਇਹ ਤੁਸੀਂ ਆਪਣੀ ਮਰਜ਼ੀ ਨਾਲ ਰੱਖਣੀਆਂ, ਠੀਕ ਹੈ। ਦੇਖੋ, ਮੈਂ ਇੱਥੇ 4 ਸਲਾਈਆਂ ਰੱਖੀਆਂ ਗੈਪ ਲਈ, ਸਿੱਧੀ, ਉਲਟੀ, ਉਲਟੀ ਸਾਈਡ ਤੋਂ ਫਿਰ ਸਿੱਧੀ, ਸਿੱਧੀ ਸਾਈਡ ਤੋਂ ਫਿਰ ਇੱਕ ਉਲਟੀ। 4 ਸਲਾਈਆਂ ਹੋ ਗਈਆਂ, 2 ਸਿੱਧੀਆਂ, 2 ਉਲਟੀਆਂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਇਹ 8 ਸਲਾਈਆਂ, ਇਹ ਤਾਂ 12 ਸਲਾਈਆਂ ਹੋ ਗਈਆਂ ਆਪਣਾ ਕੁੱਲ। ਬਾਰਡਰ ਤੋਂ ਉੱਪਰ ਇੱਥੋਂ ਤੋਂ ਇੱਥੋਂ ਤੱਕ 12 ਸਲਾਈਆਂ ਹੋਈਆਂ, ਠੀਕ ਹੈ। ਜਿਹੜੀਆਂ ਤੁਸੀਂ ਇਹ ਸਲਾਈਆਂ ਰੱਖਣੀਆਂ, ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। 4 ਸਲਾਈਆਂ ਵੀ ਬਣਾ ਸਕਦੇ ਹੋ, 8 ਵੀ ਬਣਾ ਸਕਦੇ ਹੋ, 10 ਵੀ ਬਣਾ ਸਕਦੇ ਹੋ, ਠੀਕ ਹੈ। ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਆ, ਰਾਈਟ ਸਾਈਡ ਤੋਂ ਸ਼ੁਰੂ ਹੋਊਗਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਰਾਈਟ ਸਾਈਡ ਤੋਂ ਜਿਹੜੀ ਪਹਿਲੀ ਸਿਲਾਈ ਹੈ, ਦੇਖੋ, ਗੈਪ ਵਾਲੀਆਂ ਸਲਾਈਆਂ ਬਣਾਉਣੀਆਂ ਆਪਾਂ। ਸਾਰੀ ਸਿਲਾਈ ਸਿੱਧੀ, ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ, ਉਹ ਤੁਹਾਡੇ ਤੱਕ ਪਹੁੰਚ ਸਕੇ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਹੋਊਗੀ ਆਪਣੀ ਇਹ ਡਿਜ਼ਾਈਨ ਦੀ ਫਸਟ ਰੋ ਰਾਈਟ ਸਾਈਡ। ਦੇਖੋ, ਇੱਕ ਸਿਲਾਈ ਕੰਪਲੀਟ ਕਰ ਲਈ, ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਸਾਰੀ ਆਪਾਂ ਉਲਟੀ ਬਣਾਵਾਂਗੇ ਉਲਟੀ ਸਾਈਡ ਤੋਂ, ਕਿਉਂਕਿ ਇਹ ਗੈਪ ਵਾਲੀਆਂ ਸਿਲਾਈਆਂ, ਜਿੰਨੀਆਂ ਤੁਸੀਂ ਚਾਹੋ ਉਹਨਾਂ ਬਣਾ ਸਕਦੇ ਹੋ, ਜਿੰਨਾ ਤੁਸੀਂ ਗੈਪ ਦੇਣਾ ਚਾਹੋ ਡਿਜ਼ਾਈਨ ਨੂੰ। ਤੀਸਰੀ ਸਿਲਾਈ ਰਾਈਟ ਸਾਈਡ ਤੋਂ।
ਚੌਥੀ ਸਿਲਾਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਉਲਟੀ। ਇਹ ਤਾਂ ਹੋ ਗਈਆਂ ਆਪਣੀਆਂ ਚਾਰ ਸਿਲਾਈਆਂ ਗੈਪ ਲਈ। ਹੁਣ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਕਹਿ ਲਓ ਜਾਂ ਪੰਜਵੀਂ ਸਿਲਾਈ ਕਹਿ ਲਓ। ਦੇਖੋ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਆਪਣਾ ਇਹ, ਠੀਕ ਹੈ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਜਦੋਂ ਆਪਾਂ ਕੁੰਡੇ ਲੈਣੇ, ਇਵਨ ਨੰਬਰ ਵਿੱਚ ਲੈਣੇ ਆ, ਜੋਟੇ ਦੇ ਹਿਸਾਬ ਨਾਲ ਦੋ ਦੋ, ਠੀਕ ਹੈ। ਇਸ ਤਰ੍ਹਾਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਆਪਣਾ ਇੱਥੋਂ ਡਿਜ਼ਾਈਨ ਸ਼ੁਰੂ ਹੋ ਜਾਊਗਾ। ਥ੍ਰੈਡ ਅੱਗੇ ਕਰਕੇ ਕੁੰਡਾ ਸਿੱਧਾ, ਇਸ ਤਰ੍ਹਾਂ ਜਾਲੀ ਬਣਾ ਲੈਣੀ ਹੈ, ਠੀਕ ਹੈ। ਇੱਥੇ ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ ਕਰ ਲਓ ਇਸ ਤਰ੍ਹਾਂ। ਫਿਰ ਜਿਹੜੀ ਇਹ ਜਾਲੀ ਬਣਾਈ ਹੈ, ਇਹ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਇਹ ਕੁੰਡਾ ਜਿਹੜਾ ਜਾਲੀ ਬਣਾਈ ਹੈ, ਥ੍ਰੈਡ ਅੱਗੇ ਕੀਤਾ ਸੀ, ਇਹ ਕੁੰਡਾ ਹੁਣ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਦੇਖੋ, ਠੀਕ ਹੈ। ਦੋ ਕੁੰਡਿਆਂ ਦੇ ਦੋ ਕੁੰਡੇ ਰਹਿ ਗਏ, ਨਾ ਤਾਂ ਕੋਈ ਕੁੰਡਾ ਵਧਿਆ ਆਪਣੇ ਕੋਲ ਨਾ ਘਟਿਆ। ਫਿਰ ਥ੍ਰੈਡ ਅੱਗੇ ਕਰ ਲੈਣਾ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ ਉਲਟਾ, ਠੀਕ ਹੈ। ਜਿਹੜੀ ਹੁਣ ਆਪਾਂ ਜਾਲੀ ਬਣਾਈ ਹੈ, ਦੇਖੋ ਕੁੰਡਾ ਅੱਗੇ ਕੀਤਾ, ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਹੀ ਰੱਖਣਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇਹੀ ਆਪਣਾ ਡਿਜ਼ਾਈਨ ਹੈ। ਫਿਰ ਜਿਹੜੀ ਇਹ ਜਾਲੀ ਬਣਾਈ ਹੈ, ਥ੍ਰੈਡ ਅੱਗੇ ਕੀਤਾ ਸੀ, ਇਹਦੇ ਉੱਪਰ ਸੁੱਟ ਦੇਣਾ। ਵਿਦਆਊਟ ਜਾਲੀ ਡਿਜ਼ਾਈਨ ਆਪਣਾ ਇਹ, ਠੀਕ ਹੈ। ਥ੍ਰੈਡ ਅੱਗੇ, ਇੱਕ ਸਿੱਧਾ, ਇੱਕ ਉਲਟਾ। ਫਿਰ ਆਪਾਂ ਇਹ ਕੁੰਡਾ ਇਹਨਾਂ ਦੇ ਉੱਪਰ ਦੀ ਸੁੱਟ ਦੇਣਾ। ਥ੍ਰੈਡ ਅੱਗੇ, ਇੱਕ ਸਿੱਧਾ, ਇੱਕ ਉਲਟਾ। ਜਿਹੜਾ ਆਪਾਂ ਇਹ ਕੁੰਡਾ ਬਣਾਇਆ, ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਥ੍ਰੈਡ ਅੱਗੇ ਰੱਖਣਾ, ਇੱਕ ਸਿੱਧਾ, ਇੱਕ ਉਲਟਾ। ਜਿਹੜਾ ਆਪਾਂ ਇਹ ਕੁੰਡਾ ਬਣਾਇਆ, ਦੇਖੋ ਜਾਲੀ ਬਣਾਈ ਹੈ, ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਉਲਟਾ। ਜਿਹੜਾ ਆਪਾਂ ਇਹ ਜਾਲੀ ਵਾਲਾ ਕੁੰਡਾ ਬਣਾਇਆ, ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਥ੍ਰੈਡ ਅੱਗੇ ਇੱਕ ਸਿੱਧਾ, ਇੱਕ ਉਲਟਾ। ਫਿਰ ਇਹ ਕੁੰਡਾ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਥ੍ਰੈਡ ਅੱਗੇ ਇੱਕ ਸਿੱਧਾ, ਇੱਕ ਉਲਟਾ। ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟਤਾ, ਥ੍ਰੈਡ ਅੱਗੇ ਇੱਕ ਸਿੱਧਾ, ਇੱਕ ਉਲਟਾ। ਫਿਰ ਇਹ ਕੁੰਡਾ ਜਿਹੜਾ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ। ਲਾਸਟ ਤੱਕ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ। ਥ੍ਰੈਡ ਅੱਗੇ ਰੱਖਣਾ, ਇੱਕ ਸਿੱਧਾ, ਇੱਕ ਉਲਟਾ। ਇਹ ਕੁੰਡਾ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਥ੍ਰੈਡ ਅੱਗੇ ਇੱਕ ਸਿੱਧਾ, ਇੱਕ ਉਲਟਾ। ਇਹ ਕੁੰਡਾ ਆਪਾਂ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ, ਇਸ ਤਰ੍ਹਾਂ। ਲਾਸਟ ਵਾਲਾ ਇੱਕ ਰਹਿ ਗਿਆ, ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਛੇਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਰੋਂਗ ਸਾਈਡ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਨਗੀਆਂ। ਜਦੋਂ ਰੋਂਗ ਸਾਈਡ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਬਣਦੀਆਂ, ਸਿਰਫ ਸਿੱਧੇ ਪਾਸੇ ਤੋਂ ਆਪਾਂ ਡਿਜ਼ਾਈਨ ਬਣਾਉਣਾ ਹੁੰਦਾ, ਤਾਂ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਆਸਾਨ ਹੋ ਜਾਂਦਾ। ਇਸੇ ਤਰ੍ਹਾਂ ਆਪਣੇ ਅੱਜ ਦੇ ਡਿਜ਼ਾਈਨ ਦੀਆਂ ਜਿਹੜੀਆਂ ਇਹ ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਆ। ਸੱਤਵੀਂ ਸਿਲਾਈ ਬਣਾਉਣੀ ਹੈ ਹੁਣ ਆਪਾਂ, ਠੀਕ ਹੈ। ਜਿਹੜੀ ਆਪਣੀ ਇਹ ਲਾਈਨ ਜਾਂਦੀ ਹੈ ਇਸ ਤਰ੍ਹਾਂ, ਇਹ ਬਣਾਉਣੀ ਹੈ ਹੁਣ ਆਪਾਂ। ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਹੋਊਗਾ, ਬਸ ਸਟਾਰਟਿੰਗ 'ਚ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ, ਥ੍ਰੈਡ ਅੱਗੇ ਇੱਕ ਸਿੱਧਾ, ਇੱਕ ਉਲਟਾ। ਇਹ ਕੁੰਡਾ ਆਪਾਂ ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਥ੍ਰੈਡ ਅੱਗੇ ਹੀ ਹੈ, ਇੱਕ ਸਿੱਧਾ ਇੱਕ ਉਲਟਾ। ਇਹ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਇਸ ਗੱਲ ਦਾ ਆਪਾਂ ਧਿਆਨ ਰੱਖਣਾ ਜਿਹੜੇ ਆਪਣੇ ਇਹ ਕੁੰਡੇ ਆ, ਠੀਕ ਹੈ, ਇਸ ਤਰ੍ਹਾਂ ਸਿਲਾਈ ਚੋਂ ਨਿਕਲਣੇ ਨਹੀਂ ਚਾਹੀਦੇ, ਨਹੀਂ ਤਾਂ ਫਿਰ ਜਿਹੜਾ ਕੁੰਡਾ ਉਹ ਡਿੱਗ ਪੈਂਦਾ, ਡਿਜ਼ਾਈਨ ਖਰਾਬ ਹੋ ਜਾਂਦਾ। ਥ੍ਰੈਡ ਅੱਗੇ ਇੱਕ ਸਿੱਧਾ ਇੱਕ ਉਲਟਾ। ਇਹ ਕੁੰਡਾ ਆਪਾਂ ਇਹਨਾਂ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ। ਥ੍ਰੈਡ ਅੱਗੇ ਇੱਕ ਸਿੱਧਾ ਇੱਕ ਉਲਟਾ। ਥ੍ਰੈਡ ਅੱਗੇ ਹੀ ਰੱਖਣਾ, ਇੱਕ ਸਿੱਧਾ ਇੱਕ ਉਲਟਾ। ਇਸੇ ਤਰ੍ਹਾਂ ਲਾਸਟ ਤੱਕ ਆਪਾਂ ਬਣਾ ਲੈਣਾ। ਲਾਸਟ ਤੇ ਆਪਣਾ ਉਸੇ ਤਰ੍ਹਾਂ ਹੀ ਆਊਗਾ ਜਿਵੇਂ ਆਪਾਂ ਸਟਾਰਟਿੰਗ 'ਚ ਬਣਾਇਆ। ਲਓ ਜੀ, ਹੁਣ ਆ ਗਏ ਆਪਾਂ ਲਾਸਟ ਤੇ। ਲਾਸਟ ਤੇ ਆਪਾਂ ਥ੍ਰੈਡ ਕਰ ਲੈਣਾ ਪਿੱਛੇ, ਲਾਸਟ ਵਾਲੇ ਦੋ ਕੁੰਡੇ ਸਿੱਧੇ ਬਣਾ ਲੈਣੇ ਆ। ਡਿਜ਼ਾਈਨ ਉਹੀ ਰਿਹਾ, ਬਸ ਆਪਣੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਈ ਆ ਸਟਾਰਟਿੰਗ 'ਚ ਤੇ ਲਾਸਟ ਤੇ, ਠੀਕ ਹੈ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਲਾਂਗੇ। ਲਓ ਜੀ, ਦੇਖੋ ਹੁਣ ਇਹੀ ਦੋ ਸਲਾਈਆਂ ਆਪਾਂ ਉੱਪਰ ਇਹਦੇ ਰਿਪੀਟ ਕਰਨੀਆਂ, ਜਿਹੜੀਆਂ ਆਪਾਂ ਇਹ ਦੋ ਸਲਾਈਆਂ ਬਣਾਈਆਂ ਇਹਦੇ ਉੱਪਰ ਰਿਪੀਟ ਕਰਨੀਆਂ ਹੁਣ ਆਪਾਂ, ਠੀਕ ਹੈ। ਪਹਿਲਾਂ ਆਪਾਂ ਇਹ ਪਹਿਲੀ ਸਿਲਾਈ ਜਿਹੜਾ ਇਹ ਬਣਾਇਆ, ਫਿਰ ਇਹ ਦੂਸਰੀ, ਤਾਂ ਚਾਰ ਸਲਾਈਆਂ ਆਪਣੀਆਂ ਇਹ ਸੀ ਤੇ ਚਾਰ ਸਲਾਈਆਂ ਹੀ ਉੱਪਰ ਹੋ ਗਈਆਂ, 8 ਸਲਾਈਆਂ ਹੋ ਗਈਆਂ ਡਿਜ਼ਾਈਨ ਦੀਆਂ, ਠੀਕ ਹੈ। ਹੁਣ ਆ ਗਈ ਨੌਵੀਂ ਸਿਲਾਈ। ਨੌਵੀਂ ਸਿਲਾਈ ਆਪਾਂ ਜਿਹੜਾ ਆਪਾਂ ਪਹਿਲੀ ਲਾਈਨ ਬਣਾਈ ਉਸੇ ਤਰ੍ਹਾਂ ਹੀ ਬਣਾਉਣਾ। ਪਹਿਲਾ ਕੁੰਡਾ ਉਤਾਰਾਂਗੇ, ਥ੍ਰੈਡ ਅੱਗੇ, ਇੱਕ ਸਿੱਧਾ ਇੱਕ ਉਲਟਾ।
ਠੀਕ ਹੈ, ਇਸੇ ਤਰ੍ਹਾਂ ਮੈਂ ਕੰਪਲੀਟ ਕਰਦੀ ਹਾਂ ਸਾਰੀ ਸਿਲਾਈ, ਫਿਰ ਉਲਟੇ ਪਾਸੇ ਤੋਂ ਉਲਟੀ ਸਿਲਾਈ ਆ ਜੂਗੀ। ਲਓ ਜੀ, ਉਲਟੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਜਿਵੇਂ ਇੱਥੇ ਡਿਜ਼ਾਈਨ ਦੀ ਜਗ੍ਹਾ ਚੇਂਜ ਕੀਤੀ ਸੀ, ਇੱਥੇ ਵੀ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ। ਵਿੱਚ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਰਹੂਗਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰ ਲੈਣਾ। ਹੁਣ ਉਸੇ ਤਰ੍ਹਾਂ ਹੀ ਡਿਜ਼ਾਈਨ ਚੱਲੂਗਾ, ਇੱਕ ਸਿੱਧਾ ਇੱਕ ਉਲਟਾ, ਠੀਕ ਹੈ। ਫਿਰ ਆਪਾਂ ਇਹ ਜਾਲੀ ਵਾਲਾ ਕੁੰਡਾ ਜਿਹੜਾ, ਇਹ ਦੋ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਤਾਂ ਮੈਂ ਦੋ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ, ਇੱਕ ਡਿਜ਼ਾਈਨ ਵਾਲੀ, ਇੱਕ ਉਲਟੀ ਸਿਲਾਈ। ਲਓ ਜੀ, ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ ਇਸ ਤਰ੍ਹਾਂ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਉਸੇ ਤਰ੍ਹਾਂ ਚਾਰ ਸਲਾਈਆਂ ਗੈਪ ਵਾਲੀਆਂ ਬਣਾ ਲੈਣੀਆਂ, ਠੀਕ ਹੈ। ਫਿਰ ਉਸ ਤੋਂ ਬਾਅਦ ਚਾਰ ਲਾਈਨਾਂ ਆਪਣੀਆਂ ਇਹ, ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਹੈ ਜਿਹੜਾ ਅੱਗੇ ਅੱਗੇ ਚੱਲਦਾ ਜਾਊਗਾ। ਬਹੁਤ ਹੀ ਈਜੀ ਡਿਜ਼ਾਈਨ ਹੈ, ਸਿਰਫ ਦੋ ਸਲਾਈਆਂ ਹੀ ਦੇਖਿਆ ਜਾਵੇ ਤਾਂ ਡਿਜ਼ਾਈਨ ਦੀਆਂ, ਚਾਰ ਤਾਂ ਆਪਣੀਆਂ ਸਿੱਧੀਆਂ ਉਲਟੀਆਂ ਹੀ ਹੋ ਗਈਆਂ ਇਹ, ਦੋ ਇਹ ਡਿਜ਼ਾਈਨ ਵਾਲੀਆਂ, ਇਹੀ ਦੋ ਉੱਪਰ ਹੈ, ਠੀਕ ਹੈ। ਤੇ ਚਲੋ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ। ਜੇਕਰ ਹੋਰ ਵੀ ਤੁਸੀਂ ਬਹੁਤ ਹੀ ਸੋਹਣੇ ਸੌਖੇ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਜਾ ਕੇ ਤੁਸੀਂ ਵੇਖ ਸਕਦੇ ਹੋ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।